ਇੱਕ ਰਿਕਾਰਡਿੰਗ ਹੋਰ ਆ, ਇੱਕ ਰਿਕਾਰਡਿੰਗ ਹੋਰ ਦੇਖੀ, ਤੁਹਾਡੇ ਉਨਾਹਠ ਗਿਆਰਾਂ ਵਾਲੇ ਟਟਿਆਂ ਦੀ ਭੈਣ ਦਾ ਫੱਦਾ ਮਾਰਾਂਗਾ। ਅੱਜ ਤੁਹਾਡੇ ਉਨਾਹਠ ਗਿਆਰਾਂ ਵਾਲੇ ਗਰੀਬਾਂ ਦੀ ਮਾਂ ਦੇ ਸਿਰ 'ਚ ਲੌੜੇ ਮਾਰਾਂਗਾ। ਆ ਤੁਸੀਂ ਸਾਡੇ ਭਾਈਆਂ ਨੂੰ ਕੱਢੋ ਗਾਲਾਂ, ਤੁਹਾਡੀ ਮਾਂ ਦਾ ਫੱਦਾ ਦਵਾਂ ਪਾੜ। ਆ ਤੁਸੀਂ ਸਾਡੇ ਭਰਾ ਨੂੰ ਕੱਢੋ ਗਾਲ, ਤੇਰੀ ਮਾਂ ਦਾ ਫੱਦਾ ਦਵਾਂ ਪਾੜ, ਭੈਣ ਨੂੰ ਲੁੱਲ ਲੈਣੀ ਦਿਆ। ਅੱਜ ਸਾਹ ਨਹੀਂ ਲੈਣਾ ਤੁਹਾਡੀ ਭੈਣ ਦਾ ਫੱਦਾ, ਅੱਜ ਸਾਹ ਨਹੀਂ ਲੈਣਾ। ਸਰਪੰਚਾ ਬੋਲ, ਤੇਰੀ ਮਾਂ ਦਾ ਫੱਦਾ ਖੋਲ। ਆ ਸਰਪੰਚਾ ਬੋਲਦਾ ਨਹੀਂ, ਤੇਰੀ ਮਾਂ ਦੇ ਸਿਰ 'ਚ ਲੌੜੇ ਮਾਰਾਂ, ਰੰਡੀ ਮਾਂ ਦਿਆ ਬੱਚਿਆ। ਆ ਬੜੇ ਆਰਾਮ ਨਾਲ ਬੋਲਦਾ ਮੈਂ, ਭੈਣ ਨੂੰ ਲੁੱਲ ਲੈਣੀ ਦਿਆ। ਆ ਬੜੇ ਆਰਾਮ ਨਾਲ ਬੋਲਦਾ, ਤੇਰੀ ਭੈਣ ਦਾ ਘੂਸਾ ਮਾਰਾਂ। ਅੱਜ ਮੈਂ ਬੜੇ ਆਰਾਮ ਨਾਲ ਬੋਲਦਾ, ਤੁਹਾਡੇ ਸਰਪੰਚਾਂ ਦੋਨਾਂ ਦੀ ਭੈਣ ਦਾ ਫੁੱਦਾ। ਆ ਤੁਹਾਡੇ ਜਿਹੜਾ ਤੁਹਾਡੇ ਪਿੱਛੇ ਆਊਗਾ, ਉਹਦੀ ਮਾਂ ਦੇ ਸਿਰ 'ਚ ਲੌੜੇ ਮਾਰਾਂ। ਆ ਤੁਹਾਡੇ ਚੂੜਿਆਂ ਦੀ ਭੈਣ ਦਾ ਘੂਸਾ ਮਾਰਾਂ।
ਜੋਬਨ।
ਆ ਤੂੰ ਜੋਬਨ ਜੋਬਨ ਕਰੇ, ਜੋਬਨ ਨੂੰ ਛੱਡ ਕੇ ਮੇਰੇ ਲਾਨਾਂ ਨੂੰ ਜੱਫਾ ਪਾ। ਆ ਮੈਨੂੰ ਕੈਪਟਨ ਕਹਿੰਦੇ, ਤੇਰੀ ਭੈਣ ਦਾ ਫੁੱਦਾ। ਆ ਮੈਨੂੰ ਕੈਪਟਨ ਕਹਿੰਦੇ, ਤੁਹਾਡੇ ਗਰੀਬਾਂ ਦੀ ਮਾਂ ਦੇ ਸਿਰ 'ਚ ਲੌੜੇ ਮਾਰਾਂ। ਆ ਮੈਨੂੰ ਕੈਪਟਨ ਕਹਿੰਦੇ, ਤੁਹਾਡੀ ਭੈਣ ਦਾ ਫੁੱਦਾ ਮਾਰਾਂ, ਰੰਡੀ ਮਾਂ ਦਿਓ ਬੱਚਿਓ। ਆ ਸਾਰੇ ਬੋਲੋ, ਤੁਹਾਡੀ ਭੈਣ ਦਾ ਫੁੱਦਾ, ਉੱਚੀ ਉੱਚੀ ਬੋਲੋ, ਤੁਹਾਡੀ ਮਾਂ ਦਾ ਘੂਸਾ। ਆ ਜੋਬਨ ਮਿਊਟ ਲਾ ਕੇ ਬੈਠ, ਇਹਦੀ ਭੈਣ ਦਾ ਫੁੱਦਾ। ਆ ਜੋਬਨ ਮਿਊਟ ਲਾ ਕੇ ਬੈਠ, ਇਹਦੀ ਮਾਂ ਦੇ ਸਿਰ 'ਚ ਲੌੜੇ ਮਾਰਾਂ। ਆ ਸਾਰੇ ਬੋਲੋ, ਤੁਹਾਡੀ ਭੈਣ ਦਾ ਘੂਸਾ ਮਾਰਾਂ। ਆ ਤੁਸੀਂ ਤਿੰਨੇ ਜਾਣੇ ਬੋਲੋ, ਤੁਹਾਡੀ ਮਾਂ ਦੀਆਂ ਚੜ੍ਹਦੀਆਂ ਜਵਾਨੀਆਂ 'ਚ ਲੌੜੇ ਮਾਰਾਂ। ਉਹ ਤੁਹਾਡੇ ਗਰੀਬਾਂ ਦੀ ਭੈਣ ਦਾ ਫੁੱਦਾ। ਆ ਇਹਨਾਂ ਗਰੀਬਾਂ ਦੀ ਮਾਂ ਦੀਆਂ ਕਾਲੀਆਂ ਘੂਸੀਆਂ ਬਰਬਾਦ ਕਰਦਾ। ਅੱਜ ਅੱਜ ਰਿਕਾਰਡਿੰਗ ਸਟਾਰਟ ਏ, ਅੱਜ ਇਹਨਾਂ ਦੀ ਭੈਣ ਦਾ ਫੁੱਦਾ ਮਾਰਾਂਗਾ। ਅੱਜ ਰਿਕਾਰਡਿੰਗ ਸਟਾਰਟ ਏ, ਤੁਹਾਡੀ ਮਾਂ ਦੇ ਸਿਰ 'ਚ ਲੌੜੇ ਮਾਰਾਂ। ਅੱਜ ਤੇਰੇ ਗਰੀਬ ਚੂੜੇ ਦੀ ਮਾਂ ਦਾ ਸਿਰ 'ਚ ਲੌੜੇ ਮਾਰਾਂ, ਭੈਣ ਨੂੰ ਲੁੱਲ ਲੈਣੀ ਦਿਆ। ਆ ਤੁਸੀਂ ਆਪਣੇ ਆਪ ਨੂੰ ਉਨਾਹਠ ਗਿਆਰਾਂ ਛੱਡ ਕੇ ਮੈਸੀ ਲਿਖੋ, ਤੁਹਾਡੀ ਭੈਣ ਦਾ ਫੁੱਦਾ। ਆ ਤੁਸੀਂ ਉਨਾਹਠ ਗਿਆਰਾਂ ਕੱਢ ਕੇ ਤੁਹਾਡੀ ਮਾਂ ਦੇ ਕਾਲੇ ਘੂਸੇ 'ਚ ਲੌੜੇ ਮਾਰਾਂ। ਆ ਤੁਹਾਡੇ ਉਨਾਹਠ ਗਿਆਰਾਂ ਨਾਂ ਰੱਖਣ ਵਾਲੇ ਟਟਿਆਂ ਦੀ ਭੈਣ ਦਾ ਫੱਦਾ। ਆ ਤੁਹਾਡੇ ਉਨਾਹਠ ਗਿਆਰਾਂ ਨਾਂ ਰੱਖਣ ਵਾਲੇ ਟਟੇ ਗਰੀਬਾਂ ਦੀ ਭੈਣ ਦੀ ਫੋਦੀ ਮਾਰਾਂ। ਆ ਤੁਹਾਡੇ ਨਿੱਕੇ ਨਿੱਕੇ ਚੂੜਿਆਂ ਦੀ ਮਾਂ ਦਾ ਛੋਲਾ ਮਾਰਾਂ। ਆ ਤੁਹਾਡੇ ਉਨਾਹਠ ਗਿਆਰਾਂ ਵਾਲੇ ਟਟਿਆਂ ਦੀ ਮਾਂ ਦਾ ਲੌੜਾ ਮਾਰਾਂ।
ਤੇਰੇ ਮਾਂ ਦੇ ਕਾਲੇ ਕਾਲੇ।
ਉਹ ਕੀ ਕਹਿਣਾ ਅਸਤਰ, ਗੱਡੀਆਂ ਪਾਰਕਿੰਗ 'ਚ ਲਵਾ, ਤੇਰੀ ਭੈਣ ਦਾ ਫੁੱਦਾ। ਉਹ ਤੂੰ ਗੱਡੀਆਂ ਪਾਰਕਿੰਗ 'ਚ ਲਵਾ, ਤੇਰੀ ਮਾਂ ਦੇ ਸਿਰ 'ਚ ਲੌੜੇ ਮਾਰਾਂ। ਆ ਤੇਰੇ ਲਾਹੌਰੀਏ ਜੱਟ ਦੀ ਵੀ ਭੈਣ ਦਾ ਫੁੱਦਾ। ਆ ਲਾਹੌਰੀਏ ਜੱਟ, ਤੇਰਾ welcome ਹੋ ਗਿਆ ਤੇਰੀ ਮਾਂ ਦੇ ਸਿਰ 'ਚ ਲੌੜੇ ਮਾਰ ਕੇ। ਆ ਲਾਹੌਰੀਏ ਜੱਟ, ਤੇਰੀ ਭੈਣ ਦਾ ਫੁੱਦਾ ਮਾਰਾਂ। ਅੱਜ ਚੁੱਪ ਨਹੀਂ ਕਰਨਾ, ਤੁਹਾਡੀ ਭੈਣ ਦਾ ਫੁੱਦਾ। ਅੱਜ ਜੇ ਤੁਸੀਂ ਸਾਹ ਲਓ, ਤੁਹਾਡੀ ਮਾਂ ਮਰ ਜੇ। ਆ ਜੇ ਤੁਸੀਂ ਸਾਹ ਲਓ, ਤੁਹਾਡੀ ਭੈਣ ਦਾ ਫੁੱਦਾ ਮਰ ਜੇ। ਆ ਤੁਹਾਡੀ ਮਾਂ ਦੀਆਂ ਕਾਲੀਆਂ ਘੂਸੀਆਂ ਮਾਰਾਂ। ਆ ਰੰਡੀ ਮਾਂ ਦਿਓ ਬੱਚਿਓ, ਉੱਠੋ, ਤੁਹਾਡੀ ਭੈਣ ਦਾ ਫੁੱਦਾ। ਆ ਤੁਹਾਡੇ ਸਰਪੰਚ ਚੂੜੇ ਦੀ ਮਾਂ ਦੇ ਸਿਰ 'ਚ ਲੌੜੇ ਮਾਰਾਂ।
ਕੀ ਹੁੰਦਾ ਤੈਨੂੰ?
ਅੱਜ ਸਾਹ ਨਹੀਂ ਲੈਣਾ, ਤੁਹਾਡੀ ਭੈਣ ਦਾ ਫੁੱਦਾ।
ਯਾਰ ਫਿਰ ਕਿੱਥੇ ਫੋਟੋ ਪਾਈ ਜਾਂਦੇ ਓ ਮੂੰਹ ਤੇਰਾ ਹੀ
ਆਸਕਰ, ਗੱਡੀਆਂ ਪਾਰਕਿੰਗ 'ਚ ਲਵਾ, ਤੇਰੀ ਭੈਣ ਦਾ ਫੁੱਦਾ ਮਾਰਾਂ। ਆ ਤੇਰੀ ਢਿੱਲੀ ਜੂੜੀ ਦੀ ਭੈਣ ਦਾ ਫੁੱਦਾ, ਆ ਤੇਰੀ ਢਿੱਲੀ ਜੂੜੀ ਦੀ ਮਾਂ ਦੇ ਮੂੰਹ 'ਚ ਲੌੜੇ ਮਾਰਾਂ।
ਫਿੱਟੇ ਮੂੰਹ ਤੇਰਾ ਹੀ। ਹੁਣ ਕਿੱਧਰ ਨੂੰ ਪੈਣਾ ਸਾਡਾ? ਹੁਣ ਜਾਣਾ ਹੀ ਪੈਣਾ ਸਿਸਟਮ ਤੇ ਜਾਣਾ ਹੀ ਪੈਣਾ ਹੁਣ।
ਆ ਤੇਰੇ ਢਿੱਲੀ ਜੂੜੀ ਦੀ ਭੈਣ ਦਾ ਕਾਲਾ ਘੂਸਾ ਮਾਰਾਂ, ਰੰਡੀ ਮਾਂ ਦਿਆ ਬੱਚਿਆ।
ਓਏ ਭੈਣ ਚੋਦ ਫਿਰ ਵੀ ਸਾਲੇ ਦੀ ਆਵਾਜ਼ ਬਰਾਬਰ ਨਹੀਂ ਹੋਣ ਦੀ ਸੋਹਣੇ।
ਅੱਜ ਮਰਨਾ ਨਹੀਂ, ਤੇਰੀ ਮਾਂ ਦੇ ਸਿਰ 'ਚ ਡਾਂਗਾਂ ਮਾਰਾਂ।
ਉਹ ਤੂੰ ਸੋਚ ਲਾ ਕੀ
ਅੱਜ ਸਾਹ ਨਹੀਂ ਲੈਣਾ, ਤੇਰੀ ਭੈਣ ਦਾ ਛੋਲਾ। ਅੱਜ ਸਾਹ ਨਹੀਂ ਲੈਣਾ, ਤੁਸੀਂ ਸਾਹ ਲਓਗੇ, ਤੁਹਾਡੀ ਭੈਣ ਦਾ ਫੁੱਦਾ।
ਭੈਣ ਚੋਦ ਮੈਂ ਹਜੇ ਕਾਲੋ ਨਹੀਂ ਸ਼ੁਰੂ ਕੀਤੀਆਂ ਇਹ ਕੀ ਯਾਰ।
ਅੱਜ ਤੁਸੀਂ ਸਾਹ ਨਹੀਂ ਲੈਣਾ, ਤੁਹਾਡੀ ਮਾਂ ਦੀਆਂ ਕਾਲੀਆਂ ਘੂਸੀਆਂ ਖਾ ਜਾ।
ਕਾਲੇ ਭਾਈ ਸਾਹਿਬ ਕੀ ਕਰੇ, ਪਰ ਗਾਲਾਂ ਸ਼ੁਰੂ ਨਹੀਂ ਕੀਤੀਆਂ ਤੇ ਇਹ ਸਹੀ ਨਹੀਂ ਸਾਲੀ ਆਵਾਜ਼।
ਅੱਜ ਤੁਸੀਂ ਸਾਹ ਨਹੀਂ ਲੈਣਾ। ਮੈਂ ਬੜੇ ਆਰਾਮ ਨਾਲ ਬੋਲਦਾ, ਅੱਜ ਮੈਂ ਬੜੇ ਆਰਾਮ ਨਾਲ ਬੋਲਦਾ, ਤੁਹਾਡੀ ਭੈਣ ਦਾ ਫੁੱਦਾ ਮਾਰਾਂਗਾ।
ਓਏ ਤੇਰਾ ਹੀ ਭੈਣ ਚੋਦ ਸਾਲਾ
ਆ ਕਹਿੰਦੇ ਰਿਕਾਰਡਿੰਗਾਂ ਸਟਾਰਟ ਨੇ, ਆ ਬੰਦੇ ਤਿਆਰ ਬਰ ਤਿਆਰ ਨੇ।
ਕਿੱਥੇ ਦੁੱਖ ਲੱਗਦਾ ਹੁਣ ਕਿ ਭੈਣ ਚੋਦ ਕੀ ਗਾਲਾਂ ਕੱਢਣੀਆਂ ਇਹਨਾਂ ਨੂੰ।
ਆ ਤੇਰੀ ਭੈਣ ਦਾ ਫੁੱਦਾ ਮਾਰਾਂਗਾ। ਅੱਜ ਜੋਬਨ ਕਹਿੰਦੇ ਲਾਨਤ ਖੜਾ ਕਰੀ ਫਿਰਦਾ, ਕਹਿੰਦੇ ਸਰਪੰਚ ਦੀ ਮੰਮੀ ਦੀ ਫੋਦੀ ਚ ਮਾਰਨਾ। ਅੱਜ ਜੋਬਨ ਲੰਨ ਖੜਾ ਕਰੀ ਫਿਰਦਾ, ਕਹਿੰਦੇ ਸਰਪੰਚ ਦੀ ਨਿੱਕੀ ਭੈਣ ਨਾਲ ਜਬਰ ਜਨਾਹ ਕਰਨਾ।
ਯਾਰ ਇੱਕ ਸਾਲੀ ਤੇਰੀ ਯਾਰ। ਇੱਕ ਮੈਂ ਤੁਹਾਨੂੰ ਲਿੰਕ ਤੋਂ ਬੈਠਾ ਇੱਕ ਮੈਂ ਤੁਹਾਨੂੰ ਫੋਨ ਸੁਣਦਾ ਪਿਆ ਕਈ
ਅੱਜ ਬੋਲੋ ਬੋਲੋ ਬੋਲੋ, ਤੁਹਾਡੀ ਭੈਣ ਦਾ ਫੁੱਦਾ। ਇੱਥੇ ਕਵਿਤਾ ਸੁਣਾਉਣਾ ਹੈ, ਤੇਰੀ ਮਾਂ ਦਾ ਛੋਲਾ ਮਾਰਾਂ। ਇੱਥੇ ਤੂੰ ਗਾਣੇ ਸੁਣਾਏਗਾ, ਤੇਰੀ ਭੈਣ ਦਾ ਫੁੱਦਾ। ਇੱਥੇ ਤੂੰ ਗਾਣੇ ਸੁਣਾਏਗਾ, ਤੇਰੀ ਮਾਂ ਦੀਆਂ ਕਾਲੀਆਂ ਘੂਸੀਆਂ ਖਾ ਜਾ। ਆ ਰਿਕਾਰਡਿੰਗਾਂ ਲਾ, ਤੇਰੀ ਭੈਣ ਦਾ ਫੁੱਦਾ ਮਾਰਾਂ। ਆ ਤੇਰੇ ਸਰਪੰਚ ਨਿਹੰਗ ਦੀ ਭੈਣ ਦਾ ਘੂਸਾ ਮਾਰਾਂ। ਆ ਸਰਪੰਚ ਕਹਿੰਦੇ ਦੋ ਜਾਣੇ ਆ, ਇਹ ਦੋ ਜਾਣੇ ਆ, ਇਹਨਾਂ ਦੀ ਮਾਂ ਦਾ ਛੋਲਾ ਮਾਰਾਂ। ਇਹਨਾਂ ਦੋਨਾਂ ਟੱਟਿਆਂ ਦੀ ਭੈਣ ਦੀਆਂ ਕਾਲੀਆਂ ਘੂਸੀਆਂ ਮਾਰਾਂ। ਅੱਜ ਮੇਰੀ ਚਾਹ ਠੰਡੀ ਹੋਈ ਜਾਂਦੀ ਹੈ, ਇਹ ਚਾਹ ਤੇਰੀ ਮੰਮੀ ਦੇ ਫੁੱਦੇ ਉੱਤੇ ਰੱਖ ਕੇ ਤੱਤੀ ਕਰਕੇ ਪੀਵਾਂ।
ਯਾਰ ਉਹ ਬੁਲਾਉਣਾ ਤੂੰ ਯਾਰ, ਭੈਣ ਚੋਦ ਕਿਹਨੂੰ ਐਡ ਕਰੂਗਾ?
ਅੱਜ ਮੇਰੀ ਚਾਹ ਠੰਡੀ ਹੋ ਗਈ, ਤੇਰੀ ਭੈਣ ਦਾ ਕਾਲਾ ਘੂਸਾ ਖਾ ਜਾ।
ਉਹ ਸਾਲੇ ਨਾ ਯਾਰ ਉਹ ਯਾਰ
ਅੱਜ ਜੇ ਮੇਰੀ ਚਾਹ ਠੰਡੀ ਹੋ ਗਈ, ਤੇਰੀ ਮਾਂ ਦੀ ਫੋਦੀ ਮਾਰਾਂ। ਆ ਤੁਹਾਡੇ ਗਰੀਬਾਂ ਦੀਆਂ ਮਾਂ ਦੀਆਂ ਚੜ੍ਹਦੀਆਂ ਜਵਾਨੀਆਂ ਚ ਲੌੜੇ ਮਾਰਾਂ। ਆ ਨਿਤੇ ਮੇਰੀ ਜਾਨ, ਮੈਨੂੰ ਐਡਮਿਨ ਦੇ ਦੇ। ਇਹ ਜਿਹੜੇ ਵਾਧੂ ਘਾਟੂ ਬੋਲਦੇ, ਇਹਨਾਂ ਦਾ ਮਿਊਟ ਲਾ ਦੇ। ਇਹਨਾਂ ਦੀ ਭੈਣ ਦਾ ਫੱਦਾ ਕੱਲਾ ਮਾਰਾਂਗਾ। ਉੱਠ ਤੇਰੇ ਸਰਪੰਚ ਗਿਆਨੀ ਦੀ ਭੈਣ ਦਾ ਛੋਲਾ।
ਦਸ ਮਿੰਟ ਸਾਲੇ ਦੀ ਬੁੱਢੀ ਹੋਣੀ ਭੈਣ ਚੋਦ ਨੂੰ ਚਾਹ ਪੀਆ ਤੇ
ਆ ਤੇਰੇ ਸਰਪੰਚ ਚ ਉਹ ਇਹਨੂੰ ਬੋਲਣ ਦੇ, ਬੋਲ।
ਓਏ ਹੈਲੋ, ਬਾਕੀ ਸਾਰੇ ਸੈਲਫ ਮਿਊਟ ਹੋ ਜਾਓ, ਸਾਰੇ ਸੈਲਫ।
ਆ ਸਰਪੰਚ ਨੂੰ ਬੋਲਣ ਦੇ। ਆ ਸਰਪੰਚ ਦਾ ਮਿਊਟ ਲਾ ਲਾ।
ਮੈਂ ਹੁਣ ਚਾਹ ਪੀਣੀ ਆ। ਬਾਕੀ ਸਾਰੇ ਮਿਊਟ ਕਰਕੇ ਇਹਨੂੰ ਗਾਲਾਂ ਕੱਢਣ ਦੇ।
ਆ ਜੇਠੂਏ ਦਾ ਮਿਊਟ ਲਾਏਗਾ, ਸਾਲਾ ਸਾਹ ਲਊਗਾ।
ਮੈਂ ਚਾਹ ਪੀਣ ਦਾ ਨਾਲ ਨਾਲ ਜਾਣਾ ਬਾਈ ਜਾਣਾ ਤੇਰੇ ਨਾਲ ਵੇਲਾ ਹੋ
ਆ ਜੇਠੂਏ ਦਾ ਮਿਊਟ ਲਾਏਗਾ, ਇੰਨੇ ਚਿਰ ਚ ਇਹਨੇ ਸਾਹ ਲੈ ਜਾਣਾ। ਇਹ ਮਰਨ ਵਾਲਾ, ਬਸ ਇਹਨੇ ਗਾਲਾਂ ਕੱਢਣੀਆਂ ਨਹੀਂ, ਇਹਨੇ ਹੁਣ ਗਾਣੇ ਗਾਉਣੇ ਆ। ਆ ਦੇਖੀ ਜਾਈ ਇਹਦੀ ਭੈਣ ਦਾ ਫੋਦਾ। ਆ ਤੇਰੇ ਸਰਪੰਚ ਚੂੜੇ ਦੀ ਮਾਂ ਦਾ ਚੋਲਾ ਮਾਰਾਂ। ਆ ਤੇਰੇ ਆਹ ਸਰਪੰਚ, ਉੱਠ, ਤੇਰੇ ਸਰਪੰਚ ਦੀ ਭੈਣ ਦਾ ਕਾਲਾ ਘੂਸਾ ਮਾਰਾਂ।
ਜਵਾਰਾ ਆਵਾਜ਼ ਔਰ ਜਰਾ ਆਵਾਜ਼ਾਂ ਦੇਣਾ ਜਰਾ ਜਰਾ
ਉੱਠ, ਤੇਰੇ ਸਰਪੰਚ ਚੂੜੇ ਦੀ ਮਾਂ ਦਾ ਸਿਰ ਚ ਲੌੜੇ ਮਾਰਾਂ।
ਆਵਾਜ਼ਾਂ ਦੇਣਾ ਜਰਾ
ਆ ਤੇਰੇ ਸਰਪੰਚ ਚੂੜੇ ਦੀ ਮਾਂ ਦੇ ਸਿਰ ਚ ਲੌੜੇ ਮਾਰਾਂ।
ਖੇਡ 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 ਇਹਨਾਂ ਨੂੰ ਖੇਡ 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 ਖੇਡ
ਆ ਤੂੰ ਚੁੰਮੀਆਂ ਕਰੇਗਾ, ਤੇਰੀ ਭੈਣ ਦਾ ਫੁੱਦਾ ਚੱਟੂਗਾ। ਆ ਤੂੰ ਚੁੰਮੀਆਂ ਕਰੇਗਾ, ਤੇਰੀ ਮਾਂ ਦੇ ਫੁੱਦੇ ਤੇ ਚੁੰਮੀਆਂ ਮਾਰੂਗਾ।
ਖੇਡ ਖੇਡ ਖੇਡ।
ਉੱਠ, ਤੇਰੀ ਭੈਣ ਦਾ ਫੁੱਦਾ। ਆ ਤੇਰੇ ਲਾਲ ਪੱਗ ਵਾਲੇ ਸਰਪੰਚ ਦੀ ਮਾਂ ਦਾ ਸਿਰ ਚ ਲੌੜੇ ਮਾਰਾਂ। ਆ ਤੂੰ ਸਟੈਮੀਨਾ ਚੈੱਕ ਕਰ, ਤੇਰੀ ਭੈਣ ਦਾ ਫੁੱਦਾ। ਆ ਤੂੰ ਸਟੈਮੀਨਾ ਚੈੱਕ ਕਰ, ਤੇਰੀ ਮਾਂ ਦੇ ਸਿਰ ਚ ਲੌੜੇ ਮਾਰਾਂ। ਆ ਮਾਰ ਰਿਪੋਰਟਾਂ, ਤੇਰੀ ਭੈਣ ਦਾ ਫੁੱਦਾ। ਆ ਮਾਰ ਰਿਪੋਰਟਾਂ, ਤੇਰੀ ਮਾਂ ਦਾ ਕਾਲਾ ਘੂਸਾ ਮਾਰਾਂ। ਆ ਤੇਰੇ ਸਰਪੰਚ ਚੂੜੇ ਦੀ ਮਾਂ ਦੇ ਸਿਰ ਚ ਲੌੜੇ ਮਾਰਾਂ। ਅੱਜ ਤੂੰ ਮਰਨਾ ਨਹੀਂ, ਤੇਰੀ ਮਾਂ ਦੀ ਕਾਲੀ ਘੂਸੀ ਮਾਰ ਲਾਂਗਾ।
ਚੁੱਪ ਨਹੀਂ ਕਰਨਾ ਤੇਰੀ ਭੈਣ ਦਾ ਫੁੱਦਾ ਜੇ ਤੂੰ ਚੁੱਪ ਕਰੇ। ਆ ਜੇ ਤੂੰ ਚੁੱਪ ਕਰੇ ਤੇਰੀ ਮਾਂ ਮਰ ਜੇ। ਆ ਜੇ ਤੂੰ ਚੁੱਪ ਕਰੇ ਤੇਰੀ ਭੈਣ ਦਾ ਛੋਲਾ। ਆ ਤੂੰ ਮੇਰੀ ਗੈਰ ਹਾਜ਼ਰੀ 'ਚ ਗਾਲਾਂ ਕੱਢੇ ਤੇਰੀ ਭੈਣ ਦਾ ਫੁੱਦਾ। ਆ ਤੂੰ ਮੇਰੀ ਗੈਰ ਹਾਜ਼ਰੀ 'ਚ ਗਾਲਾਂ ਕੱਢੇ ਤੇਰੀ ਮਾਂ ਦੀ ਕਾਲੀ ਘੂਸੀ ਮਾਰਾਂ। ਆ ਤੂੰ ਮੇਰੀ ਗੈਰ ਹਾਜ਼ਰੀ 'ਚ ਗਾਲਾਂ ਕੱਢੇ ਤੇਰੇ ਗਰੀਬ ਦੀ ਭੈਣ ਦਾ ਫੁੱਦਾ। ਆ ਤੂੰ ਚੀਕਾਂ ਮਾਰੇ ਤੇਰੇ ਚੀਕਾਂ ਮਾਰਨ ਵਾਲੇ ਟੱਟੇ ਦੀ ਭੈਣ ਦਾ ਛੋਲਾ।
ਗੱਲਾਂ ਫਰੀ ਭਰਾ ਫਰੀ ਬੋਲ ਕਰ ਗੱਲਾਂ।
ਆ ਤੇਰੇ ਗਿਆਨੀ ਦੀ ਮਾਂ ਦਾ ਸਿਰ 'ਚ ਲੌੜੇ ਮਾਰਾਂ। ਆ ਤੇਰੇ ਨਕਲੀ ਨਿਹੰਗ ਦੀ ਭੈਣ ਦਾ ਫੁੱਦਾ ਮਾਰ ਲਾਂ। ਆ ਤੇਰੇ ਸਰਪੰਚ ਟੱਟੇ ਦੀ ਮਾਂ ਦਾ ਛੋਲਾ ਮਾਰਾਂ।
ਸਰਪੰਚ ਉਦੋਂ ਬੜਾ ਬੋਲਦਾ ਸੀ ਸਾਦੋਂ ਨੂੰ, ਕੈਪਟਨ ਨੂੰ ਆਵਾਜ਼ਾਂ ਕੱਢ, ਹੁਣ ਤੂੰ ਬੋਲਦਾ ਕਿਉਂ ਨਹੀਂ? ਤੇਰਾ ਮਾਈਕ ਕਿੱਥੇ ਗਿਆ? ਤੂੰ ਕਹਿੰਦਾ ਸੀ ਮੇਰੀ ਤਾਂ ਆਵਾਜ਼ ਅਹ ਕੈਪਟਨ ਦੀ ਆਵਾਜ਼ ਨਹੀਂ ਆਉਂਦੀ, ਹੁਣ ਤੇਰੀ ਆਵਾਜ਼ ਕਿੱਥੇ ਮਰ ਗਈ ਸਾਲਿਆ? ਬੋਲ ਹੁਣ। ਭੈਣ ਚੋਦਾ ਬੋਲ, ਟੂੰ ਟੂੰ ਲਾਇਆ ਕੁੱਤਿਆਂ ਵਾਂਗੂ।
ਉਹ ਤੈਨੂੰ। ਨਹੀਂ ਨਹੀਂ, ਮੇਰੀ ਆਵਾਜ਼ ਨਹੀਂ ਆਉਂਦੀ। ਨਹੀਂ, ਆਉਂਦੀ ਆਉਂਦੀ ਆ।
ਤੇਰੀ ਬਾਜ ਤੇਰੀ ਮਾਂ ਦੇ ਫੁੱਦੇ 'ਚ ਵੜ ਗਈ। ਆ ਤੇਰੀ ਬਾਜ ਤੇਰੀ ਮਾਂ ਦੇ ਕਾਲੇ ਘੂਸੇ 'ਚ ਵੜ ਗਈ, ਫੋਦੀ 'ਚ ਲੁੱਲ ਲੈਣੀ ਦਿਆ।
ਨਹੀਂ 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 ਨਹੀਂ, ਸਹੀ ਹੈ ਯਾਰ, ਤੂੰ ਤੂੰ ਬਿਲਕੁਲ ਸਹੀ ਹੈ, ਤੂੰ ਬਿਲਕੁਲ ਸਹੀ ਹੈ, ਤੇਰੀ ਆਵਾਜ਼ ਨਹੀਂ ਆਉਂਦੀ।
ਆ ਰਿਕਾਰਡਿੰਗ ਸੁਣਾਵਾਂ ਤੇਰੀ ਭੈਣ ਦਾ ਛੋਲਾ ਤੇਰੀ ਦਾ।
ਮੈਂ ਤਾਂ ਆਪ ਕਹਿਣਾ ਕੈਪਟਨ ਤੇ ਕੈਪਟਨ ਦਾ ਮਾਈਕ ਬੜਾ ਤਗੜਾ ਯਾਰ, ਮੇਰੀ ਆਵਾਜ਼ ਨਹੀਂ ਸੁਣਦੇ ਪਏ ਗੁਰੂਆ।
ਆ ਰਿਕਾਰਡਿੰਗ ਸੁਣ ਤੇਰੀ ਭੈਣ ਦਾ ਫੱਦਾ ਮਾਰਾਂ। ਆ ਤੇਰੇ ਸਰਪੰਚ ਉਨਾਹਠ ਗਿਆਰਾਂ ਨਾਂ ਰੱਖਣ ਵਾਲੇ ਚੂੜੇ ਦੀ ਭੈਣ ਦਾ ਛੋਲਾ।
ਤੂੰ ਬੜਾ ਤਗੜਾ ਕੈਪਟਨ ਦਾ ਮਾਈਕ ਯਾਰ।
ਆ ਤੇਰੇ ਉਨਾਹਠ ਗਿਆਰਾਂ ਸਰਪੰਚ ਦੀ ਭੈਣ ਦਾ ਫੱਦਾ, ਇਹਦੀ ਮਾਂ ਦੇ ਕਾਲੇ ਘੂਸੇ 'ਚ ਲੌੜੇ ਮਾਰਾਂ ਰੰਡੀ ਮਾਂ ਦਿਆ ਬੱਚਿਆ।
ਕੈਪਟਨ ਯਾਰ, ਮੈਂ ਤੇਰਾ ਫੈਨ ਹੋ ਗਿਆ ਯਾਰ, ਮੇਰੀ ਸਗੋਂ ਆਵਾਜ਼ ਨਹੀਂ ਆਉਂਦੀ। ਤੇਰੇ ਮੂੰਹ ਤੇਰਾ ਉਹ ਦੋ ਦੋ ਇੱਕ ਯਾਰ, ਦੋ ਦੋ ਫੋਨ ਰੱਖੇ ਆ ਮੈਂ
ਐ ਤੇ ਮੁਜਰਾ ਕਰੇਗਾ ਤੇਰੀ ਭੈਣ ਦਾ ਫੱਦਾ। ਐ ਤੇ ਤੂੰ ਮੁਜਰਾ ਕਰੇਗਾ ਤੇਰੇ ਗਰੀਬ ਚੂੜੇ ਦੀ ਭੈਣ ਦਾ ਫੁੱਦਾ। ਆ ਤੂੰ ਸਾਹ ਲੈ ਕੇ ਗਾਲਾਂ ਕੱਢੇ ਤੇਰੀ ਮਾਂ ਦਾ ਛੋਲਾ ਮਾਰਾਂ।
ਯਾਰ। ਘਰੇ ਬੰਦੇ ਸੱਦੇ ਯਾਰ, ਇੱਕ ਫੋਨ ਲਾ ਲਾ ਤੇ ਰਿਕਾਰਡਿੰਗ ਕਰ ਦੇਣੀ ਆ, ਮੈਂ ਗਾਲ ਫੇਰ ਦੇਣੀ ਤੈਨੂੰ।
ਆ ਤੂੰ ਸਾਹ ਲੈ ਕੇ ਗਾਲਾਂ ਕੱਢੇ ਤੇਰੀ ਮਾਂ ਦੀ ਕਾਲੀ ਘੂਸੀ ਮਾਰਾਂ ਰੰਡੀ ਮਾਂ ਦਿਆ ਬੱਚਿਆ। ਆ ਤੂੰ ਸਾਹ ਲੈ ਕੇ ਗਾਲਾਂ ਕੱਢੇਗਾ ਤੇਰੀ ਭੈਣ ਦਾ ਫੁੱਦਾ ਖਾ ਜਾ।
ਮੈਂ ਚਾਹ ਪੀਣ ਦਾ ਖਲੋਇਆ ਜੇ ਨਾ ਹਿਸਾਬ ਨਾਲ ਤੂੰ
ਆ ਤੂੰ ਸਾਹ ਲੈ ਕੇ ਗਾਲਾਂ ਕੱਢੇਗਾ ਤੇਰੀ ਮਾਂ ਦੇ ਸਿਰ 'ਚ ਲੌੜੇ ਮਾਰਾਂ। ਆ ਤੂੰ ਕੱਢ ਮੇਰੇ ਨਿਤਿਨ ਭਾਈ ਨੂੰ ਗਾਲ, ਤੇਰੀ ਭੈਣ ਦੀ ਫੁੱਦੀ ਦੇਣੀ ਪਾੜ। ਆ ਤੂੰ ਕੱਢ ਮੇਰੇ ਨਿਤਿਨ ਭਾਈ ਨੂੰ ਗਾਲ, ਤੇਰੀ ਮਾਂ ਦੀ ਫੁੱਦੀ ਦੇਣੀ ਪਾੜ, ਭੈਣ ਨੂੰ ਲੁੱਲ ਲੈਣੀ ਦਿਆ।
ਚੱਲ ਪਿਆ ਹੁਣ।
ਆ ਤੇਰੀ ਪੱਗ ਲਾ ਕੇ ਤੇਰੀ ਮਾਂ ਦੇ ਫੁੱਦੇ ਪੀਰੀਅਡ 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 'ਚ ਪੂੰਝ ਲੈਣੇ ਤੇਰੀ ਮਾਂ ਦਾ ਛੋਲਾ।
ਬੋਲਣਾ ਹੀ ਹੁਣ ਮੈਂ।
ਮੈਂ ਗਾਲ ਭੁੱਲ ਜਾ। ਉਹ ਉੱਠ ਤੇਰੇ ਸਰਪੰਚ ਚੂੜੇ ਦੀ ਮਾਂ ਦਾ ਸਿਰ 'ਚ ਡਾਂਗਾ ਮਾਰਾਂ। ਆ ਮਰ ਗਿਆ ਫੋਦੀ 'ਚ ਲੁੱਲ ਲੈਣੀ ਆ। ਚੁੱਪ ਕਰ ਗਿਆ, ਆ ਚੁੱਪ ਕਰ ਗਿਆ। ਇਹਦੀ ਭੈਣ ਦਾ ਫੋਦਾ ਰਿਕਾਰਡਿੰਗ ਸਟਾਰਟ ਏ। ਅੱਜ ਇਹਦੀ ਮਾਂ ਦੇ ਸਿਰ 'ਚ ਲੌੜੇ ਮਾਰਾਂਗਾ। ਪੂਰੀ ਵੱਡੀ ਰਿਕਾਰਡਿੰਗ ਬਣੀ ਅੱਜ, ਨਜ਼ਾਰਾ ਆ ਗਿਆ। ਆ ਮਰ ਗਿਆ, ਲੈ ਜਾਓ ਲੱਕੜਾਂ। ਉਨਾਹਠ ਗਿਆਰਾਂ ਵਾਲਿਆਂ ਨੂੰ ਬੁਲਾਓ, ਲੱਕੜਾਂ ਲੁੱਕੜਾਂ ਕਰੋ ਤਿਆਰ। ਇਹਨਾਂ ਦੀ ਭੈਣ ਦਾ ਫੋਦਾ, ਇਹਨੂੰ ਭੋਗ ਪੈ ਗਿਆ ਜੀ ਫੁੱਦੀ ਦੇ ਦਾ।
ਕੈਪਟਨ ਰੁਕ ਜਾ, ਕੈਪਟਨ ਰੁਕ ਜਾ, ਕੈਪਟਨ ਰੁਕ ਜਾ ਦੋ ਮਿੰਟ। ਪਹਿਲਾਂ ਬਰੋਡ ਤੇ ਆਇਆ, ਮੇਰੀ ਗੱਲ ਸੁਣੀ।
ਹੂੰ
ਇਹਨੂੰ ਮੈਂ ਪਹਿਲਾਂ ਆਈਡੀ ਦੇਈ, ਮੈਂ ਕਿਹਾ ਇਸ ਬਰੋਡ ਤੇ ਆ, ਇਸ ਬਰੋਡ ਤੇ ਕੈਪਟਨ ਸਾਰਿਆਂ ਨੇ ਆਣਾ, ਠੀਕ ਆ।
ਹੂੰ
ਆ ਮੈਨੂੰ ਬੋਲਣ ਲੱਗ ਗਿਆ, ਮੈਨੂੰ ਬੋਲਿਆ ਵੀ ਨਹੀਂ, ਠੀਕ ਆ।
ਓਏ ਇਹ ਬਹੁਤ ਛੋਟੇ ਛੋਟੇ ਲੋ ਲੈਵਲ ਟੱਟੇ ਨੇ, ਇਹਨਾਂ ਨੂੰ ਪਤਾ ਨਹੀਂ ਜਦੋਂ ਕੈਪਟਨ ਆ ਜਾਂਦਾ ਇਹਨਾਂ ਦੀ ਭੈਣ ਦਾ ਫੱਦਾ ਮਾਰ ਕੇ ਹੀ ਜਾਂਦਾ, ਪਰ ਤੈਨੂੰ ਪਤਾ ਨਹੀਂ।
ਫਿਰ ਸੁਣ ਤਾਂ ਲਈ ਮੇਰੀ ਗੱਲ ਸੁਣ। ਫਿਰ ਇਹਦੇ ਬਾਅਦ ਆਇਆ ਬਰੋਡ ਤੇ, ਕਹਿੰਦਾ ਕੈਪਟਨ ਦੀ ਤਾਂ ਮੇਰੇ ਅੱਗੇ ਆਵਾਜ਼ ਨਹੀਂ ਨਿਕਲਦੀ।
ਇੱਕ ਮਿੰਟ ਰੁਕ, ਮੈਨੂੰ ਨਾ ਸਿੰਪਲ ਆਉਣ ਦੇ, ਹੁਣ ਮਾਈਕ ਤਾਰ ਦੇਣ ਦੇ, ਇੱਕ ਮਿੰਟ ਰੁਕ।
ਕਹਿੰਦਾ ਆਪਣੇ ਬੁੜੇ ਨੂੰ ਸੱਦ, ਮੈਨੂੰ ਕਹਿੰਦਾ ਆਪਣੇ ਬੁੜੇ ਨੂੰ ਸੱਦ।